ਸਤਿ ਸ੍ਰੀ ਅਕਾਲ ਦੋਸਤੋ, jan punjabi news ਤੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਹੁਸ਼ਿਆਰਪੁਰ ਦੇ ਵਿੱਚ ਜਿਹੜੀ ਚਾਈਨਾ ਡੋਰ ਜਿਹੜੀ ਆ ਇਸ ਵਕਤ ਕਾਫੀ ਜਿਹੜੀ ਜੋਰਾਂ ਸ਼ੋਰਾਂ ਦੇ ਨਾਲ ਵਿਕ ਰਹੀ ਆ। 2 ਫਰਵਰੀ ਨੂੰ ਜਿਹੜਾ ਆ ਬਸੰਤ ਪੰਚਮੀ ਦਾ ਜਿਹੜਾ ਤਿਉਹਾਰ ਬੜੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ, ਉਸ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ ਬਹੁਜਨ ਸਮਾਜ ਪਾਰਟੀ ਦੇ ਸੀਨੀਅਰ ਆਗੂ ਬੱਦਨ ਸਾਹਿਬ ਉਹਨਾਂ ਨਾਲ। ਸਰ, ਜਿਸ ਤਰ੍ਹਾਂ ਚਾਈਨਾ ਡੋਰ ਜਿਹੜੀ ਆ ਹੁਸ਼ਿਆਰਪੁਰ 'ਚ ਜਿਹੜੀ ਵੱਡੇ ਪੱਧਰ ਤੇ ਜਿਹੜੀ ਵਿਕ ਰਹੀ ਆ, ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਤੁਸੀਂ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਕਿਉਂਕਿ ਚਾਈਨਾ ਡੋਰ ਇੱਕ ਅਜਿਹੀ ਡੋਰ ਹੈਗੀ ਆ ਕਿ ਜਿਹੜੀ ਆਪਾਂ ਜਿੰਨੀ ਜ਼ਿਆਦਾ ਖਿੱਚਾਂਗੇ ਉਹ ਟੁੱਟੂਗੀ ਨਹੀਂ। ਇਹ ਤਾਂ ਆਮ ਅਸੀਂ ਦੇਖਦੇ ਹਾਂ ਹੈਗੇ, ਡੇਲੀ ਕੋਈ ਨਾ ਕੋਈ ਸੋਸ਼ਲ ਮੀਡੀਆ 'ਤੇ ਦੇਖਦੇ ਹੈਗੇ ਜਾਂ ਆਪਾਂ ਖੁਦ ਵੀ ਦੇਖ ਰਹੇ ਹਾਂ, ਕਿਤੇ ਨਾ ਕਿਤੇ ਕੋਈ ਨਾ ਕੋਈ ਹਾਦਸਾ ਹੁੰਦਾ ਹੈਗਾ, ਕਿਸੇ ਦੇ ਗਲ ਦੇ ਵਿੱਚ ਫਿਰ ਜਾਂਦੀ ਹੈਗੀ ਹੈ। ਉਹ ਜਿਸ ਦੇ ਗਲ ਦੇ ਵਿੱਚ ਫਿਰਦੀ ਹੈਗੀ ਹੈ, ਉਹ ਜਿੰਨਾ ਜਿੰਨ ਆਪਾਂ ਜੇ ਕਿਤੇ ਬਾਈਕ ਮੋਟਰਸਾਈਕਲ 'ਤੇ ਆਪਾਂ ਜਾਂਦੇ ਹੈਗੇ ਆ, ਉਹਦੇ ਨਾਲ ਆਟੋਮੈਟਿਕਲੀ ਹੈਗੀ ਆ ਉਹ ਖਿੱਚ ਕੇ ਉਹਦੀ ਧੌਣ ਕੱਟਣੇ ਦਾ ਡਰ ਪੂਰੀ ਤਰ੍ਹਾਂ ਹੁੰਦਾ ਹੈਗਾ, ਜਿਹਦੇ ਨਾਲ ਕਿ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਹੈਗਾ ਅਤੇ ਬਹੁਤ ਸਾਰੇ ਹੋਏ ਵੀ ਹੈਗੇ ਆ। ਆਪਾਂ ਦੇਖਿਆ ਹੈਗਾ ਸੋਸ਼ਲ ਮੀਡੀਆ 'ਤੇ ਬਹੁਤ ਸਾਰੀ ਇੱਦਾਂ ਦੀਆਂ ਘਟਨਾਵਾਂ ਆਪਾਂ ਦੇਖਣ ਨੂੰ ਮਿਲ ਰਹੀਆਂ ਹੈਗੀਆਂ, ਪਰ ਸਰਕਾਰਾਂ ਇਸ ਵੱਲ ਕਿਉਂ ਨਹੀਂ ਗੌਰ ਕਰ ਰਹੀਆਂ ਹੈਗੀਆਂ?
ਤੇ ਜਿਸ ਤਰ੍ਹਾਂ ਸਰ ਹੁਣ ਦੁਕਾਨਦਾਰਾਂ ਵੱਲੋਂ ਜਿਹੜੇ ਬਹੁਤ ਕਾਫੀ ਜਿਹੜੇ ਵੱਡੇ ਪੱਧਰ 'ਤੇ ਜਿਹੜੀਆਂ ਚਾਈਨਾ ਡੋਰ ਜਿਹੜੀ ਆ ਵੇਚੀ ਜਾ ਰਹੀ ਆ, ਔਰ ਨਾ ਹੀ ਸਰਕਾਰ ਕਾਰਵਾਈ ਕਰ ਰਹੀ ਆ, ਨਾ ਹੀ ਪੁਲਿਸ ਪ੍ਰਸ਼ਾਸਨ ਬਿਲਕੁਲ ਢਿੱਲਾ ਪਿਆ। ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਜਿਹੜੀ ਚਾਈਨਾ ਡੋਰ ਨੂੰ ਲੈ ਕੇ ਵੱਡੇ?
ਦੇਖੋ ਜੀ, ਇਹ ਤਾਂ ਸਾਰੇ ਮੈਂ ਤਾਂ ਕਹਿ ਸਕਦਾ ਕਿ ਸਰਕਾਰਾਂ ਦੀ ਮਿਲੀ ਜੁਲੀ ਭਗਤ ਨਾਲ ਹੀ ਹੋ ਰਿਹਾ ਹੈਗਾ। ਨਹੀਂ ਤਾਂ ਆਮ ਜੇ ਆਪਾਂ ਕਹਿ ਸਕਦੇ ਹੈਗੇ ਚਾਈਨਾ ਡੋਰ ਆਂਦੀ ਕਿੱਥੋਂ ਹੈਗੀ ਆ, ਅਸੀਂ ਉੱਤੇ ਕਿਉਂ ਨਹੀਂ ਬੈਨ ਲਗਾ ਸਕਦੇ ਹੈਗੇ ਆ? ਕਿਉਂਕਿ ਸਰਕਾਰਾਂ ਤਾਂ ਕਹਿੰਦੀਆਂ ਤਾਂ ਹੈਗੀ, ਵੱਡੇ ਵੱਡੇ ਵਾਅਦੇ ਤਾਂ ਜ਼ਰੂਰ ਕੀਤੇ ਸੀਗੇ। ਇਹ ਤਾਂ ਪਹਿਲਾਂ ਕਹਿੰਦੇ ਸੀਗੇ ਕਿ ਆਪਾਂ ਜਦੋਂ ਸਾਡੀ ਸਰਕਾਰ ਆਊਗੀ ਆਪਾਂ ਚਿੱਟਾ ਬੰਦ ਕਰ ਦੇਵਾਂਗੇ, ਪਰ ਮੈਂ ਕਹਿੰਦਾ ਚਿੱਟਾ ਤਾਂ ਬਹੁਤ ਦੂਰ ਦੀ ਗੱਲ ਹੈਗੀ ਆ, ਇਹਨਾਂ ਕੋਲ ਹਜੇ ਤੱਕ ਤਾਂ ਚਾਈਨਾ ਡੋਰ ਤੱਕ ਨਹੀਂ ਬੰਦ ਹੋਈ। ਹੁਣ ਅੱਗੇ 2 ਫਰਵਰੀ ਨੂੰ ਬਸੰਤ ਪੰਚਮੀ ਹੈਗੀ ਆ, ਸ਼ਹਿਰਾਂ ਦੇ ਵਿੱਚ ਦੇਖੋ ਇੰਨੇ ਪਤੰਗ ਚੜ੍ਹਨੇ, ਪਿੰਡਾਂ ਦੇ ਵਿੱਚ ਇੰਨੇ ਪਤੰਗ ਚੜ੍ਹਨੇ ਹੈਗੇ। ਉਹ ਜਿਹੜੀ ਡੋਰ ਜਿਹੜੇ ਟੁੱਟਦੀ ਹੈਗੀ ਆ, ਰਾਹਗੀਰ ਜਾਂਦੇ ਹੈ, ਘਰਾਂ ਦੇ ਵਿੱਚ ਕੋਈ ਲੋਕ ਬੈਠਦੇ ਹੈਗੇ, ਉਹਨਾਂ ਦੇ ਉੱਤੇ ਜਿਹੜੇ ਡਿੱਗਦੀ ਹੈ, ਉਹ ਤਾਂ ਮੈਂ ਕਹਿੰਦਾ ਜਾਨੀ ਮਾਲੀ ਨੁਕਸਾਨ ਦਾ ਖਤਰਾ ਪੂਰੀ ਤਰ੍ਹਾਂ ਹੈਗਾ। ਕਿ ਪ੍ਰਸ਼ਾਸਨ ਜਾਂ ਸਰਕਾਰਾਂ ਇਹ ਦੇਖਦੀਆਂ ਹੈਗੀਆਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋਵੇ ਤੇ ਫੇਰ ਹੀ ਆਪਾਂ ਕਾਰਵਾਈ ਕਰਾਂਗੇ।
ਤੇ ਜਿਸ ਤਰ੍ਹਾਂ ਸਰ ਹੁਣ ਤੁਸੀਂ ਜਿਹੜੇ ਬੱਚਿਆਂ ਦੇ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ channel punjabi news ਰਾਹੀਂ?
ਮੈਂ ਤਾਂ ਪੇਰੈਂਟਸ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ ਹੈਗਾ ਕਿ ਇਹ ਨਾ ਸੋਚੋ ਕਿ ਸਾਡਾ ਬੱਚਾ ਚੜ੍ਹਾਉਂਦਾ ਹੈਗਾ ਤੇ ਕਿਸੇ ਨੂੰ ਕੋਈ ਦਿੱਕਤ ਆ ਰਹੀ ਹੈਗੀ ਆ। ਇਹ ਹੋ ਸਕਦਾ ਕਿ ਕੱਲ੍ਹ ਨੂੰ ਜੇ ਸਾਡਾ ਬੱਚਾ ਲੈ ਕੇ ਆਉਂਦਾ ਡੋਰ ਤੇ ਅਸੀਂ ਉਹਦੇ 'ਤੇ ਵੀ ਸ਼ਿਕੰਜਾ ਕੱਸੀਏ ਕਿ ਬੇਟਾ ਇੱਦਾਂ ਦੇ ਕੰਮ ਨਹੀਂ ਕਰਨੇ ਹੈਗੇ ਜਿਹਦੇ ਨਾਲ ਕਿਸੇ ਦਾ ਕੋਈ ਨੁਕਸਾਨ ਹੋਵੇ। ਅੱਜ ਅਸੀਂ ਸਾਡਾ ਬੱਚਾ ਮੰਨ ਲਓ ਕਿ ਸਾਡਾ ਬੱਚਾ ਹੀ ਹੈਗਾ, ਉਹ ਚਾਈਨਾ ਡੋਰ ਨਾਲ ਪਤੰਗ ਉਡਾਉਂਦਾ ਹੈਗਾ, ਉਹਨੂੰ ਦੇਖੋ ਦੇਖੀ ਹੋਰ ਬੱਚੇ ਵੀ ਉਸ ਤਰ੍ਹਾਂ ਕਰਨਗੇ। ਇਸ ਲਈ ਸਾਨੂੰ ਪੇਰੈਂਟਸ ਨੂੰ ਇਹ ਚਾਹੀਦਾ ਹੈਗਾ ਅਸੀਂ ਬੱਚਿਆਂ ਨੂੰ ਇਸ ਚੀਜ਼ ਤੋਂ ਅਵੋਇਡ ਕਰੀਏ ਕਿ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਦਈਏ ਕਿ ਜਿਹੜੀ ਚਾਈਨਾ ਡੋਰ ਹੈਗੀ ਬੜੀ ਖਤਰਨਾਕ ਡੋਰ ਹੈਗੀ ਹੈ, ਇਹਦੇ ਨਾਲ ਕੱਲ੍ਹ ਨੂੰ ਸਾਡੀ ਜਾਂ ਕਿਸੇ ਸਾਡੇ ਰਿਸ਼ਤੇਦਾਰ ਦੀ, ਦੋਸਤ ਭੈਣ ਦੀ ਜਾਨ ਵੀ ਜਾ ਸਕਦੀ ਹੈਗੀ ਆ।
ਤੇ ਜਿਸ ਤਰ੍ਹਾਂ ਸਰ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਨਸ਼ਾ ਪੱਧਰ ਜਿਹੜਾ ਕਾਫੀ ਵੱਡੇ ਪੱਧਰ 'ਤੇ ਜਿਹੜਾ ਵਿਗੜਿਆ, ਕੀ ਅੱਗੇ ਨਾਲੋਂ ਜਿਹੜੀਆਂ ਮਾਨ ਸਰਕਾਰ ਆਈ ਆ ਕੰਟਰੋਲ ਹੋਇਆ ਜਾਂ ਅੱਗੇ ਨਾਲੋਂ ਫਿਰ ਵੱਧ ਗਿਆ ਜਿਹੜਾ?
ਦੇਖੋ ਜੀ, ਨਸ਼ਾ ਤਾਂ ਅਸੀਂ ਪਿੱਛੇ ਜੇ ਧਰਨਾ ਲਗਾਇਆ ਸੀਗਾ ਨਸ਼ੇ ਦੇ ਖਿਲਾਫ ਬਹੁਜਨ ਸਮਾਜ ਪਾਰਟੀ ਵੱਲੋਂ, ਉਹਦੇ ਵਿੱਚ ਧਰਨਾ ਲਗਾਉਣ ਦੇ ਨਾਲ, ਜਿਹੜਾ ਅਸੀਂ ਧਰਨਾ ਲਗਾਇਆ ਸੀ, ਉਸ ਵਿੱਚ ਇਹ ਹੈਗਾ ਪ੍ਰਸ਼ਾਸਨ ਨੇ ਤਾਂ ਸਾਡਾ ਸਾਥ ਪੂਰੀ ਤਰ੍ਹਾਂ ਦਿੱਤਾ ਹੀ ਹੈਗਾ, ਪਰ ਜਿਹੜੀਆਂ ਸਰਕਾਰਾਂ ਹੈਗੀਆਂ ਉਹ ਨਹੀਂ ਚਾਹੁੰਦੀਆਂ ਕਿ ਨਸ਼ਾ ਪੂਰੀ ਤਰ੍ਹਾਂ ਖਤਮ ਹੋਵੇ। ਇਸ ਲਈ ਨਸ਼ਾ ਮੈਂ ਕਹਿੰਦਾ ਉਸ ਤਰ੍ਹਾਂ ਹੀ ਚੱਲਦਾ ਹੈਗਾ ਤੇ ਨਸ਼ੇ ਦੇ ਨਾਲ ਨਾਲ ਤਾਂ ਹੁਣ ਤਾਂ ਨਸ਼ਾ ਤਾਂ ਚਲੋ ਜਿਹੜਾ ਖਤਰਨਾਕ ਸੀਗਾ ਹੀ ਸੀਗਾ, ਜਿਹੜੀ ਚਾਈਨਾ ਡੋਰ ਹੈਗੀ ਹੈ ਮੈਂ ਕਹਿੰਦਾ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੈਗੀ ਹੈ।
ਤੇ ਜਿਸ ਤਰ੍ਹਾਂ ਸਰ ਹੁਣ ਬਹੁਤ ਵੱਡੇ ਸਵਾਲ ਆ ਰਹੇ ਆ, ਜਿਹੜੇ ਬਹੁਜਨ ਸਮਾਜ ਪਾਰਟੀ ਦੇ ਵੱਖ-ਵੱਖ ਜਿਹੜੇ ਅਹੁਦੇਦਾਰ ਆ ਜਾਂ ਦੂਸਰੀਆਂ ਪਾਰਟੀਆਂ 'ਚ ਜਾਣਾ ਚਾਹੁੰਦੇ, ਉਹਨਾਂ ਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਜੋ ਆਪਣੇ ਘਰ ਦੇ ਵਿੱਚ ਇੱਜ਼ਤ ਹੁੰਦੀ ਹੈਗੀ ਆ, ਉਹ ਦੂਸਰੇ ਘਰ ਦੇ ਵਿੱਚ ਨਹੀਂ ਹੁੰਦੇ। ਜੇ ਅਸੀਂ ਆਪਣੇ ਘਰ ਦੇ ਵਿੱਚ ਅਸੀਂ ਜਾਵਾਂਗੇ ਤਾਂ ਸਾਡੀ ਰਿਸਪੈਕਟ ਪੂਰੀ ਹੋਊਗੀ। ਅਸੀਂ ਦੂਸਰੀ ਜਿੰਨੀਆਂ ਮਰਜ਼ੀ ਪਾਰਟੀਆਂ ਦੇ ਵਿੱਚ ਜਾਵਾਂਗੇ, ਉਹ 'ਚ ਸਾਡੀ ਇੱਜ਼ਤ ਨਹੀਂ ਹੋਊਗੀ। ਅੱਜ ਅਸੀਂ ਜੇ ਹੈਗੇ ਆ ਤੇ ਸਾਡੀ ਇੱਜ਼ਤ ਹੈਗੀ ਆ, ਸਿਰਫ ਉਹ ਵੀ ਆਪਣੀ ਪਾਰਟੀ ਦੇ ਵਿੱਚ ਸਾਡੀ ਇੱਜ਼ਤ ਹੋਊਗੀ। ਦੂਸਰੀ ਪਾਰਟੀਆਂ ਵਿੱਚ ਜਾਣ ਦਾ ਸਾਨੂੰ ਕੋਈ ਫਾਇਦਾ ਨਹੀਂ, ਉਹਦੇ ਨਾਲ ਸਿਰਫ ਸਾਡਾ ਨੁਕਸਾਨ ਹੀ ਨੁਕਸਾਨ ਹੈਗਾ।
ਤੇ ਜਿਸ ਤਰ੍ਹਾਂ jasvir singh garhi ਉਹਨਾਂ ਨੇ ਪਾਰਟੀ ਜਿਹੜੀ ਜੁਆਇਨ ਕਰ ਲਈ ਆਮ ਆਦਮੀ ਪਾਰਟੀ, ਉਸ ਤੋਂ ਬਾਅਦ 'ਚ ਜਿਹੜੀ ਉਹਨਾਂ ਨੇ ਕੋਈ ਵੀ ਜਿਹੜੀ ਆਪਣੀ ਸੋਸ਼ਲ ਮੀਡੀਆ ਦੇ ਅਕਾਊਂਟ ਦੇ ਉੱਤੇ ਪੋਸਟ ਵਾਇਰਲ ਨਹੀਂ ਕੀਤੀ ਕਿ ਜਿਹੜੀ ਅਸੀਂ ਆਮ ਆਦਮੀ ਪਾਰਟੀ ਦੇ ਜਿਹੜਾ ਪ੍ਰਚਾਰ ਕਰਦੇ ਹੋਏ, ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਦੇਖੋ ਜੀ, ਸਰਦਾਰ jasvir singh garhi ਜੀ ਸਾਡੇ ਬਹੁਤ ਸਤਿਕਾਰਯੋਗ ਸੀ, ਪਰ ਉਹਨੇ ਜਿਹੜਾ ਆਮ ਆਦਮੀ ਪਾਰਟੀ ਵਿੱਚ ਜਾ ਕੇ ਆਪਣੀ ਜਿਹੜੀ ਇਮੇਜ ਸੀਗੀ, ਉਹ ਜਿੱਦਾਂ ਉਹ ਕਹਿ ਰਹੇ ਸੀ ਨਾ, ਇੱਕ ਉਹਨੇ ਬਿਆਨ ਲਗਾਇਆ ਸੀਗਾ ਕਿ ਸੋਹਣੀ ਸਵਾਰੀ ਨੂੰ ਸਾਰੇ ਹੌਰਨ ਮਾਰਦੇ ਹੈਗੇ ਆ। ਉਹ ਹੌਰਨ ਦੇਖੋ, ਹੌਰਨ ਤਾਂ ਉਹਨਾਂ ਨੂੰ ਮਾਰਿਆ ਸੀਗਾ, ਅੱਜ ਜਿਹੜਾ ਬੰਦਾ ਕੁਰਸੀ ਤੇ ਸੀਗਾ ਉਹਨੂੰ ਗਲੀਆਂ ਦੇ ਵਿੱਚ ਰੋਲ ਕੇ ਰੱਖ ਦਿੱਤਾ ਹੈਗਾ। ਉਹ ਦਿੱਲੀ ਜਾ ਕੇ ਗਲੀਆਂ ਗਲੀਆਂ ਦੇ ਵਿੱਚ ਜਾ ਕੇ ਪੋਸਟਰ ਲਗਾਉਂਦਾ ਸੀਗਾ। ਜੇ ਇਹੀ ਮਿਹਨਤ ਉਹਨੇ ਬਹੁਜਨ ਸਮਾਜ ਪਾਰਟੀ 'ਚ ਕੀਤੀ ਹੁੰਦੀ, ਮੈਂ ਕਹਿੰਦਾ ਸਾਡੀ ਸਰਕਾਰ ਆਪਣੀ ਹੋ ਜਾਣੀ ਸੀ।
ਤੇ ਜਿਸ ਤਰ੍ਹਾਂ jasvir singh garhi ਉਹਨਾਂ ਨੂੰ ਪਾਰਟੀ ਜੋ ਹੈ ਲਾਂਭੇ ਦੀ ਕੀਤਾ ਗਿਆ, ਉਸ ਦੇ ਨਾਲ ਹੀ ਜਿਹੜੇ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ, ਉਹਨਾਂ ਦੇ ਨਾਲ ਹੀ ਜਿਹੜੇ ਗੁਰਲਾਲ ਸੈਲਾ ਉਹਨਾਂ ਪਹਿਲਾਂ ਕਾਂਗਰਸ ਦੇ ਵਿੱਚ ਚਲੇ ਗਏ ਸੀਗੇ ਤੇ ਫਿਰ ਦੁਬਾਰਾ ਉਹਨਾਂ ਨੂੰ ਬਹੁਜਨ ਸਮਾਜ ਪਾਰਟੀ ਦੇ ਵਿੱਚ ਲੈ ਲਿਆ ਗਿਆ ਸੀਗਾ, ਤੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਦੇਖੋ ਜੀ, ਉਹਨਾਂ ਦੇ ਜਾਣ ਨਾਲ ਪਾਰਟੀ ਨੂੰ ਕੋਈ ਫਰਕ ਨਹੀਂ ਪਿਆ, ਕਿਉਂਕਿ ਉਹ ਤਾਂ ਪਹਿਲਾਂ ਵੀ ਜਿਹੜਾ ਹੈਗਾ ਪਾਰਟੀ ਨੂੰ, ਮੈਂ ਕਹਿੰਦਾ ਜਿੱਦਾਂ ਪਹਿਲਾਂ ਉਹ ਚਲੇ ਗਏ ਸੀ, ਕਾਂਗਰਸ 'ਚ ਚਲੇ ਗਏ ਸੀਗੇ, ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ 'ਚ ਚਲੇ ਗਏ। ਉਹਦੇ ਜਾਣ ਨਾਲ ਪਾਰਟੀ ਨੂੰ ਕੋਈ ਫਰਕ ਨਹੀਂ ਪੈਣਾ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।